ਪੰਜਾਬ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਰਾਂ ਚ ਹੋਣ ਵਾਲੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਗਾਤਾਰ ਐਲਾਨ ਕਰਦੇ ਆਏ ਨੇ ਕਿ ਪੱਚੀ ਸਾਲ ਉਹਨਾਂ ਦੀ ਪਾਰਟੀ ਪੰਜਾਬ 'ਚ ਰਾਜ ਕਰੇਗੀ। ਦੂਸਰੀ ਟਰਨ ਚੱਲ ਰਹੀ ਹੈ, ਪਰ ਜਿਸ ਵੇਲੇ ਇਹ ਐਲਾਨ ਕੀਤਾ ਗਿਆ ਸੀ ਉਸ ਵੇਲੇ ਹਾਲਾਤ ਕੁਝ ਅਲੱਗ ਸੀ। ਵਿਰੋਧੀ ਧਿਰ, ਵਿਰੋਧੀ ਪਾਰਟੀ ਸਿਰਫ ਕਾਂਗਰਸ ਸੀ, ਪਰ ਇਸ ਵਾਰ ਹਾਲਾਤ ਕੁਝ ਅਲੱਗ ਨੇ। ਪੰਜਾਬ 'ਚ ਆਮ ਆਦਮੀ ਪਾਰਟੀ ਵੀ ਆ ਚੁੱਕੀ ਹੈ, ਮਾਮਲਾ ਤ੍ਰਿਕੋਣਾ ਹੋ ਚੁੱਕਿਆ। ਆਖਿਰ ਕਿੰਨੇ ਕੁ ਆਸਾਨ ਰਹਿਣਗੇ ਦੋ ਹਜ਼ਾਰ ਸਤਾਰਾਂ ਦੇ ਦੀਆਂ ਚੋਣਾਂ ਔਰ ਕਿਸ ਤਰ੍ਹਾਂ ਦੇ ਨਤੀਜੇ ਰਹਿਣਗੇ, ਕਿਹੜੇ-ਕਿਹੜੇ ਮੁੱਦੇ ਪੰਜਾਬ 'ਚ ਇਹਨਾਂ ਚੋਣਾਂ ਦੌਰਾਨ ਛਾਏ ਰਹਿ ਸਕਦੇ ਨੇ? ਇਹਨਾਂ ਸਾਰੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਰਦਾਰ Balwinder Singh Bhundar ਮੌਜੂਦ ਨੇ, ਰਾਜ ਸਭਾ ਸੰਸਦ ਨੇ। ਭੂੰਦੜ ਸਾਹਿਬ, ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਨੇ, ਅੱਜ ਤੁਹਾਡੀ ਪਾਰਟੀ ਦੀ ਸਥਿਤੀ ਕਿੱਥੇ ਦੇਖਦੇ ਹੋ ਤੁਸੀਂ?
ਜੋ ਸਾਡੀ ਪਾਰਟੀ ਦੀ ਅਕਾਲੀ ਦਲ ਦੀ ਸਥਿਤੀ ਹੈ, ਉਹ ਬਹੁਤ ਅੱਛੇ ਪੋਜੀਸ਼ਨ 'ਚ ਹੈ। ਜੋ ਸਰਕਾਰ ਰਾਜ ਕਰਦੀ ਹੈ, ਸੂਬੇ ਦੇ ਦੇਸ਼ ਦੇ ਮਸਲੇ ਇੰਨੇ ਨੇ, ਕਿੰਤੂ ਪਰੰਤੂ ਹੁੰਦਾ, ਕਿਉਂਕਿ ਮਸਲੇ ਬਹੁਤ ਜ਼ਿਆਦਾ, ਦੇਸ਼ ਗਰੀਬ ਹੋ ਚੁੱਕਿਆ, ਅਨਇੰਪਲਾਇਮੈਂਟ ਵੱਧ ਚੁੱਕੀ ਹੈ। ਲੇਕਿਨ ਉਹ ਵੀ ਇਹ ਵੀ ਸਮਝੇ ਲੋਕ ਕਿ ਅਨਇੰਪਲਾਇ ਅਨਇੰਪਲਾਇਮੈਂਟ ਦਾ ਹੱਲ ਕਿਸੇ ਕੋਲੇ ਹੈ ਨਹੀਂ ਜਿੰਨੀ ਵਧੀ ਹੋਈ ਹੈ। ਜਿਹੜਾ ਬੰਦਾ ਕਹਿੰਦਾ ਮੈਂ ਇਹਦਾ ਹੱਲ ਕਰ ਦੂੰ, ਮੈਂ ਉਹਨੂੰ ਚੈਲੰਜ ਕਰਦਾ ਕਿ ਮੈਨੂੰ ਅੰਕੜੇ ਦੇ ਕੇ ਦੱਸੇ ਕਿ ਇੱਥੋਂ ਮੈਂ ਪੈਸਾ ਲਿਆਊਂ, ਇੱਥੇ ਮੈਂ ਰੁਜ਼ਗਾਰ ਦੇਊਂ, ਐਸ ਇਸ ਤਰੀਕੇ 'ਚ ਦੇਊਂਗਾ, ਮੰਨ ਲਾਂਗੇ।
ਕੀ ਬਾਦਲ ਪਰਿਵਾਰ ਦੀ ਜਿਹੜੀ ਧੁੰਦਲੀ ਹੋ ਰਹੀ ਛਵੀ ਹੈ, ਖਰਾਬ ਹੋ ਰਹੀ ਛਵੀ ਹੈ, ਉਹਦਾ ਪਾਰਟੀ ਨੂੰ ਖਮਿਆਜ਼ਾ ਨਹੀਂ ਭੁਗਤਣਾ ਪਊਗਾ?
ਜੋ ਰਾਜ ਕਰਦਾ ਹੈ, ਜਿਸ ਦੇ ਕੋਲ ਸ਼ਕਤੀ ਹੈ, ਉਸ ਦੇ ਖਿਲਾਫ ਹੀ ਸਾਰਾ ਪ੍ਰਚਾਰ ਹੋਣਾ। ਲੇਕਿਨ ਬਾਦਲ ਸਾਹਿਬ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ, ਕਈ ਪੀੜ੍ਹੀਆਂ ਤੋਂ ਕੁਰਬਾਨੀ ਹੈ। ਬਾਦਲ ਸਾਹਿਬ ਦੇ ਆਪਦੇ ਪ੍ਰਿੰਸੀਪਲ ਨੇ, ਜਿਹੜਾ ਇੱਕ ਪ੍ਰਿੰਸੀਪਲ ਤੇ ਲੜਦਾ ਆ ਰਿਹਾ ਔਰ ਸਦਾ ਹਮੇਸ਼ਾ ਉਹਦੇ ਖਿਲਾਫ ਵਿਰੋਧ ਹੁੰਦਾ ਰਿਹਾ, ਲੇਕਿਨ ਅਖੀਰ ਲੋਕ ਉਸ ਨੂੰ ਮੰਨਦੇ ਨੇ ਅੱਜ ਵੀ, ਕਿਉਂਕਿ ਪ੍ਰਧਾਨ ਹੈ ਸੁਖਬੀਰ ਸਿੰਘ ਜੀ ਬਾਦਲ। ਪਾਰਟੀ ਨੇ ਉਸ ਨੂੰ ਮੰਨਿਆ। ਜੇ ਤਾਂ ਪਾਰਟੀ ਵਿਰੋਧ ਕਰੇ ਤਾਂ ਕੋਈ ਮਤਭੇਦ ਹੋ ਸਕਦੇ ਨੇ, ਵਿਰੋਧੀ ਨੇ ਕਹਿਣਾ ਹੀ ਕਹਿਣਾ, ਕਿਉਂਕਿ ਜੋ ਨੈਕਸਟ ਲੀਡਰਸ਼ਿਪ ਆਰਾਮ ਦੇ ਨਾਲ ਸਥਾਪਿਤ ਹੋ ਜਾਂਦੀ ਹੈ ਤਾਂ ਲੋਕਾਂ ਨੂੰ ਹੁੰਦਾ ਕਿ ਕੀ ਪ੍ਰਚਾਰ ਕਰੀਏ। ਇੱਕੋ ਹੀ ਪ੍ਰਚਾਰ ਹੋ ਸਕਦਾ ਕਿ ਉਹੀ ਪਰਿਵਾਰ ਆ ਗਿਆ ਜੀ, ਪੁੱਤ ਆ ਗਿਆ। ਲੇਕਿਨ ਪੁੱਤ ਮਿਹਨਤ ਕਰਕੇ ਆਇਆ, ਆਪਦੀ ਕੁਰਬਾਨੀ ਨਾਲ ਆਇਆ, ਆਪਦੀ ਅਕਲਮੰਦੀ ਨਾਲ ਆਇਆ, ਕੰਮ ਕਰਕੇ।
ਪਰ ਇਲਜ਼ਾਮ ਬੜੇ ਗੰਭੀਰ ਨੇ ਭੂੰਦੜ ਸਾਹਿਬ। ਵਿਰੋਧੀ ਧਿਰ ਲਗਾਤਾਰ ਕਹਿੰਦੀ ਹੈ, ਆਮ ਜਨਤਾ ਦੇ ਵਿੱਚ ਕਹਿ ਸਕਦਾ ਕਿ ਘਰ ਘਰ ਦੇ ਵਿੱਚੋਂ ਇਦਾਂ ਦੀਆਂ ਆਵਾਜ਼ਾਂ ਆ ਰਹੀਆਂ ਕਿ ਟਰਾਂਸਪੋਰਟ ਇਹਨਾਂ ਦੀ, ਰੇਤਾ ਬਜਰੀ ਤੇ ਇਹਨਾਂ ਦੇ ਕਬਜ਼ੇ, ਕੇਬਲ ਮਾਫੀਆ ਇਹਨਾਂ ਦਾ।
ਟਰਾਂਸਪੋਰਟ ਜਿਹੜੇ ਇਲਜ਼ਾਮ ਲੱਗਦੇ ਨੇ, ਟਰਾਂਸਪੋਰਟ ਇਸ ਪਰਿਵਾਰ ਦੇ ਅੰਗਰੇਜ਼ ਰਾਜ ਵੇਲੇ ਤੋਂ ਹੈ।
ਇਹ ਠੀਕ ਹੈ ਕਿ ਹੁਣ ਥੋੜ੍ਹਾ ਵਧਾ ਲਈ, ਲੇਕਿਨ ਐਸਾ ਤਾਂ ਕੋਈ ਹੈ ਨਹੀਂ ਕਿ ਉਹਨਾਂ ਨੇ ਕੋਈ ਸਰਕਾਰੀ ਰੂਟ ਖਰੀਦਿਆ। ਜਿਹੜਾ ਪਰਿਵਾਰ ਕਿਸਾਨੀ ਕਰਦਾ ਹੋਇਆ, ਸਰਦਾਰ ਪਰਿਵਾਰ ਨਹੀਂ ਇਹ ਕੋਈ ਅੰਗਰੇਜ਼ ਦੇ ਮੁਰੱਬੇ ਨਹੀਂ ਦਿੱਤੇ। ਅੰਮ੍ਰਿਤਸਰ ਤੋਂ ਉੱਠ ਕੇ ਇੱਥੇ ਆ ਕੇ ਜ਼ਮੀਨਾਂ ਲਈ, ਇੱਥੋਂ ਜਾ ਕੇ ਅੱਗੇ ਰਾਜਸਥਾਨ 'ਚ ਗਏ, ਪੈਦਾਵਾਰ ਖੇਤੀ ਦੀ ਕਰਕੇ। ਸਭ ਤੋਂ ਪਹਿਲਾਂ ਬਾਗਬਾਨੀ 'ਚ ਪਏ, ਅੱਜ ਤੋਂ ਤਕਰੀਬਨ ਸੌ ਸਾਲ ਪਹਿਲਾਂ, ਜਦੋਂ ਪੰਜਾਬ ਦੇ ਇੱਕ ਦੋ ਕਿਸਾਨ ਬਾਗਬਾਨੀ ਕਰਦੇ ਸੀ। ਅਕਲਮੰਦ ਪੜ੍ਹਿਆ ਲਿਖਿਆ ਪਰਿਵਾਰ, ਮਿਹਨਤੀ ਪਰਿਵਾਰ ਹੈ। ਉਸ ਵੇਲੇ ਤੋਂ ਬਿਜ਼ਨਸ 'ਚ ਐਂਟਰ ਹੋ ਗਿਆ। ਅੰਗਰੇਜ਼ ਵੇਲੇ ਤੋਂ ਪੈਟਰੋਲ ਪੰਪ ਜਦੋਂ ਆਏ ਉਹਨਾਂ 'ਚ ਆ ਗਏ, ਟਰਾਂਸਪੋਰਟ 'ਚ ਆ ਗਏ, ਆਰਮ ਗੰਨਾਂ ਦੇ ਹੁੰਦੇ ਉਹ ਤਾਂ ਹੁਣ ਵੇਚਤੀਆਂ। ਇਸ ਕਰਕੇ ਵਿਰੋਧੀਆਂ ਨੇ ਜਦੋਂ ਕੋਈ ਚੀਜ਼ ਉਹ ਆਹ ਚੀਜ਼ ਹੋ ਗਈ ਜੀ ਕਰ ਦਿਓ, ਐਕਸੀਡੈਂਟ ਕਿੱਥੇ ਨਹੀਂ ਹੁੰਦੇ, ਹਰ ਥਾਂ ਹੁੰਦੇ ਨੇ, ਦੂਜੇ ਵੀ ਕਰਦੇ, ਲੇਕਿਨ ਇਹਨਾਂ ਦਾ ਹੋ ਜੇ ਲਾਲਾ ਹੋ ਜਾਂਦੀ ਹੈ।
ਪਰ ਐਸਾ ਕਿਉਂ ਕਿ ਸਰਕਾਰੀ ਟਰਾਂਸਪੋਰਟ ਹੈ ਜਿਹੜੀ ਲਗਾਤਾਰ ਘਾਟੇ ਨੂੰ ਜਾ ਰਹੀ ਹੈ, ਬਾਦਲ ਸਾਹਿਬ ਦੀ ਟਰਾਂਸਪੋਰਟ ਲਗਾਤਾਰ ਤਰੱਕੀ ਕਰ ਰਹੀ ਹੈ, ਬੱਸਾਂ ਦੀ ਗਿਣਤੀ ਵਧੀ ਜਾ ਰਹੀ ਹੈ?
ਮੈਨੂੰ ਮੈਨੂੰ ਹਿੰਦੁਸਤਾਨ ਮੈਨੂੰ ਹਿੰਦੁਸਤਾਨ 'ਚ ਐਡੇ ਐਡੇ ਬੈਂਕ ਨੇ, ਐਡੇ ਐਡੀਆਂ ਕਾਰਪੋਰੇਸ਼ਨਾਂ ਨੇ, ਐਡੇ ਐਡੀਆਂ ਫੈਕਟਰੀਆਂ ਨੇ, ਹਿੰਦੁਸਤਾਨ 'ਚ ਤੇ ਕੋਈ ਅਦਾਰਾ ਹੀ ਫਾਇਦੇ 'ਚ ਜਾਂਦਾ ਦਿਖਾ ਦਿਓ, ਸੈਂਟਰ ਗੌਰਮੈਂਟ ਦਾ ਦਿਖਾ ਦਿਓ, ਕਿਸੇ ਸਟੇਟ ਦਾ ਦਿਖਾ ਦਿਓ। ਮੈਨੂੰ ਕੋਈ ਹਿੰਦੁਸਤਾਨ ਦੀ ਸਿਵਾਏ ਤੇਲ ਦੇ, ਜਿਹਦੇ ਕਿ ਉਹਨਾਂ ਨੇ ਵਿਕਣਾ ਹੀ ਵਿਕਣਾ, ਜਾਂ ਇੱਕ ਦੋ ਹੋਰ ਅਦਾਰੇ ਨੇ, ਸਾਰੇ ਅਦਾਰੇ ਘਾਟੇ ਜਾਈ ਜਾਂਦੇ ਨੇ ਸੈਂਟਰ ਗੌਰਮੈਂਟ। ਦੇਖੋ ਜੋ ਕਾਰੋਬਾਰ ਹੈ ਉਹਨਾਂ ਦਾ ਟੈਕਸ ਭਰ ਕੇ ਜੈਨੂਅਨ ਹੈ, ਏ ਕਲਾਸ, ਕੋਈ ਉੱਥੇ ਝਗੜਾ ਨਹੀਂ। ਲੇਕਿਨ ਹਰ ਇੱਕ ਚੀਜ਼ ਜੇ ਆ ਕਹਿ ਨੂੰ ਆਹ ਕੋਠੀ ਵੀ ਉਹਦੀ ਹੈ, ਫਲਾਣਾ ਉਹਦੇ ਕੀ
ਕਾਰੋਬਾਰ ਤੇ ਮਾਫੀਆ 'ਚ ਬੜਾ ਫਰਕ ਹੈ ਜੀ। ਰੇਤਾ ਬਜਰੀ ਤੇ ਉਹਨਾਂ ਦੇ ਬੰਦੇ ਰਾਜ ਕਰਦੇ ਆ, ਕੇਬਲ ਮਾਫੀਆ ਉਹਨਾਂ ਦੇ ਬੰਦਿਆਂ ਦਾ।
ਨਹੀਂ ਨਹੀਂ ਜੀ, ਰੇਤਾ ਬਜਰੀ ਕੋਈ ਸੁਖਬੀਰ ਖੁਦ ਨਹੀਂ ਕਰਦਾ ਇਹ ਜੀ। ਕਾਂਗਰਸ ਵੇਲੇ ਦੇ ਬੰਦੇ ਅੱਜ ਵੀ ਕਾਂਗਰਸ ਦੇ ਬੰਦੇ ਸੈਂਟ ਪਰਸੈਂਟ ਉਸ 'ਚ ਨਾ, ਉਸ ਵੇਲੇ ਤੋਂ ਪਹਿਲਾਂ ਤੋਂ ਹੀ ਇਹ ਠੇਕੇ ਦਾ, ਹੁਣ ਤਾਂ ਬਲਕਿ ਨਿਲਾਮੀ ਹੋ ਕੇ ਉਹ 'ਚੋਂ ਜ਼ਿਆਦਾ ਫੰਡ ਸਰਕਾਰ ਕੋਲੇ। ਹੁਣ ਉਹ ਕੀਤਾ ਕਿ ਇਹਦੇ 'ਚ ਰੌਲਾ ਮਾਫੀਆ ਜ਼ਿਆਦਾ ਕਰੀ ਜਾਂਦਾ ਹੈਗਾ, ਨਾ ਸਰਕਾਰ ਦਾ ਪੈਂਦਾ, ਇਹਨੂੰ ਘਟਾ ਦਿਓ। ਅਸੀਂ ਬੋਲੀ ਤੋਂ ਘਟਾ ਕੇ ਅਸੀਂ ਸਿੱਧਾ ਕਰ ਰਹੇ ਤਾਂ ਕਿ ਲੋਕਾਂ ਨੂੰ ਸਸਤੀ ਚੀਜ਼ ਚਲੀ ਜਾਵੇ, ਔਰ ਕਹਿੰਦੀ ਆਪੋ ਆਪਣੀਆਂ ਟਰਾਲੀਆਂ ਹੋਰ ਸਾਰਾ ਕੁਛ ਅਸੀਂ ਦਰਿਆਵਾਂ 'ਤੇ ਕਰੀ ਜਾਂਦੇ ਹਾਂ। ਲੇਕਿਨ ਨਾ ਜਿੱਥੇ ਕਿਤੇ ਕੋਈ ਕੋਈ ਬੰਦਾ ਕਰ ਜੇ ਸਰਕਾਰ ਦਾ ਪੈ ਜਾਂਦਾ। ਕਿੰਨੇ ਬੰਦੇ ਤੁਹਾਨੂੰ ਮੈਂ ਕਾਂਗਰਸ ਦੇ ਦੂਜੀਆਂ ਪਾਰਟੀਆਂ ਦੇ ਮੈਂ ਕਾਹਨੂੰ ਨਾਂ ਲਵਾਂ, ਗਿਣਿਆ ਦਿੰਦਾ।
ਅਗਰ ਇੰਨੇ ਗੰਭੀਰ
ਅਸੀਂ ਤਾਂ ਇਸ ਲਾਈਨ 'ਚ ਹਾਂ ਨਹੀਂ, ਨੇੜੇ ਤੇੜੇ ਨਹੀਂ ਹੈ ਕਿਤੇ, ਲੇਕਿਨ ਅਸੀਂ ਗਿਣਿਆ ਦਿੰਦੇ ਹਾਂ ਕਿ ਕਿੰਨੇ ਬੰਦੇ ਉਹ ਕਰ ਰਹੇ ਨੇ। ਵਿੱਚੇ ਸਾਡੇ ਵਰਕਰ ਵੀ ਹੈਗੇ, ਮੈਂ ਕਹਾ ਨਹੀਂ।
ਅਗਰ ਇੰਨੇ ਗੰਭੀਰ ਇਲਜ਼ਾਮ ਗਲਤ ਨੇ, ਝੂਠੇ ਨੇ, ਤਾਂ ਕਿਉਂ ਨਹੀਂ ਬਾਦਲ ਪਰਿਵਾਰ ਜਾਂ ਪਾਰਟੀ ਨੇ ਉਹਨਾਂ ਲੋਕਾਂ ਤੇ ਕਿਉਂ ਨਹੀਂ ਕੋਰਟ ਕਿਉਂ ਨਹੀਂ ਗਏ ਉਹਨਾਂ ਦੇ ਖਿਲਾਫ?
ਕੋਰਟ 'ਚ ਤੁਸੀਂ ਕਿੰਨਿਆਂ ਕਿਤੇ ਜਾਈ ਜਾਓਗੇ?
ਸਿਆਸਤ ਠੀਕ ਠਾਕ ਚੱਲ ਰਹੀ ਸੀ, ਸਰਕਾਰ ਠੀਕ ਠਾਕ ਕੰਮ ਕਰ ਰਹੀ ਸੀ, ਕੋਈ ਗੰਭੀਰ ਇਲਜ਼ਾਮ ਨਹੀਂ ਸੀ। ਅਚਾਨਕ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਖਿਲਾਫ ਇੱਕ ਜਗਦੀਸ਼ ਭੁੱਲਰ ਨਾਂ ਦਾ ਬਰਖਾਸਤ ਡੀਐਸਪੀ ਡਰੱਗ ਨਸ਼ਿਆਂ 'ਚ ਜਿਹੜਾ ਇਨਵੋਲਵ ਆ ਮਾਮਲਿਆਂ 'ਚ, ਉਹ ਨਾਮ ਲੈ ਦਿੰਦਾ ਉਹਨਾਂ ਦਾ। ਕਾਫੀ ਚਰਚਾ ਹੁੰਦੀ ਹੈ। ਹੁਣ ਤੱਕ ਪਾਰਟੀ ਉਸ ਇਲਜ਼ਾਮ ਦਾ ਸਾਹਮਣਾ ਕਰ ਰਹੀ ਹੈ, ਪੰਜਾਬ ਨਸ਼ਿਆਂ ਨੂੰ ਲੈ ਕੇ ਬਦਨਾਮ ਹੋ ਗਿਆ। ਕੀ ਬਿਕਰਮ ਸਿੰਘ ਮਜੀਠੀਆ ਤੇ ਲੱਗੇ ਇਲਜ਼ਾਮ ਪਾਰਟੀ ਦੀਆਂ ਮੁਸ਼ਕਲਾਂ ਨਹੀਂ ਵਧਾਉਣਗੇ? ਔਰ ਚੋਣਾਂ ਦੇ ਵਿੱਚ ਇਹ ਸਭ ਇੱਕ ਵੱਡੀ ਮੁਸੀਬਤ ਨਹੀਂ ਲੱਗ ਰਹੀ ਤੁਹਾਨੂੰ?
ਤੁਸੀਂ ਇਹ ਨਹੀਂ ਦੇਖ ਰਹੇ, ਉਹ ਇਸੇ ਜਗਦੀਸ਼ ਭੋਲੇ ਨੇ ਹੁਣ ਦੂਸਰਿਆਂ ਤੇ ਸਾਰੇ ਇਲਜ਼ਾਮ ਲਾਤੇ ਨੇ, ਉਹ ਕਹਿੰਦੇ ਝੂਠੇ ਨੇ ਉਹਨਾਂ ਬਾਰੇ। ਜੋ ਵਿਕਰਮ ਤੇ ਲੱਗੇ ਸੀ, ਚਲਾਨ ਪੇਸ਼ ਹੋਇਆ, ਕਿਤੇ ਨਾਂ ਆਇਆ ਉਹਦਾ, ਕਿਤੇ ਸਰਬਣ ਦਾ ਨਾਂ ਨਹੀਂ।
ਪਰ ਈਡੀ ਪੁੱਛਗਿੱਛ ਕਰ ਚੁੱਕੀ ਹੈ ਜੀ, ਈਡੀ ਨੇ ਲਗਾਤਾਰ ਪੁੱਛਗਿੱਛ ਕੀਤੀ ਹੈ,
ਸੁਣੋ, ਪੁੱਛਣਾ ਤਾਂ ਪੁੱਛਣਾ ਤਾਂ ਜੀ ਕਿਸੇ ਤੇ ਤੁਸੀਂ ਦੋਸ਼ ਲਾਉਂਦੇ ਹੋ, ਉਹ ਈਡੀ ਪੁੱਛਦੀ ਹੈ। ਈਡੀ ਤਾਂ ਕਿਸੇ ਵੇਲੇ ਵੱਡੇ ਵੱਡਿਆਂ ਤੇ ਕੇਸ, ਸਰਦਾਰ ਮਨਮੋਹਨ ਸਿੰਘ ਨੂੰ ਪੁੱਛਿਆ ਸੀਬੀਆਈ ਨੇ।
ਪਰ ਸਰਕਾਰ ਨਾਲ ਖੜੀ ਹੋ ਗਈ ਬਿਕਰਮ ਸਿੰਘ ਮਜੀਠੀਆ ਤੇ, ਕਿਉਂ ਨਹੀਂ ਉਹਨਾਂ ਤੋਂ ਅਸਤੀਫਾ ਲੈ ਲਿਆ ਗਿਆ ਔਰ ਨਿਸ਼ਪਕਸ਼ ਜਿਹੜੀ ਜਾਂਚ ਕਿਉਂ ਨਹੀਂ ਕਰਵਾਈ ਗਈ?
ਅਸਤੀਫਾ ਅਸਤੀਫਾ ਤਾਂ ਹੀ ਲਿਆ ਜਾਂਦਾ ਨਾ ਜੇ ਕੋਈ ਚੀਜ਼ ਸਾਨੂੰ ਪਤਾ ਹੁੰਦਾ ਕਿ ਉਹਦਾ ਇੱਥੇ ਰੋਲ ਹੈ। ਅਗਲੀ ਗੱਲ ਕਿ ਅੱਜ ਤਾਂ ਡਰੱਗ ਦਾ ਹੁਣ ਤਾਂ ਸਾਬਤ ਹੋ ਗਿਆ ਨਾ ਕਿ ਬਾਹਰੋਂ ਆ ਰਿਹਾ। ਹੁਣ ਤਾਂ ਨੈਸ਼ਨਲ ਚੈਨਲ ਤੇ ਵੀ ਆਉਣ ਲੱਗ ਗਿਆ ਨਾ ਕਿ ਇਹ ਆ ਰਿਹਾ ਡਰੱਗ, ਸਾਰਾ ਸਾਬਤ ਹੋ ਗਿਆ। ਫਿਰ ਬਾਰਡਰ ਕਿੰਨੀ ਵੀਕ ਹੈ ਇਹ ਹੋ ਗਿਆ। ਹੁਣ ਤਾਂ ਸਾਬਤ ਹੋ ਗਿਆ ਨਾ ਕਿ ਬੀਐਸਐਫ ਇੱਥੇ ਮਜ਼ਬੂਤ ਕਰੋ, ਬੰਦੇ ਸਾਲ ਸਾਲ ਬਾਅਦ ਬਦਲੋ, ਇਹ ਬੰਦੇ ਖੁਦ ਰਲ ਗਏ, ਬੰਦੇ ਫੜੇ ਗਏ, ਸਮਾਨ ਫੜਿਆ ਗਿਆ, ਪੈਸਾ ਫੜਿਆ ਗਿਆ ਉਹਨਾਂ ਤੋਂ। ਫਿਰ ਜੇ ਬਾਰਡਰ ਤੋਂ ਪਾਰ ਉਧਰੋਂ ਆ ਰਿਹਾ ਹੈ ਤਾਂ ਇੱਥੇ ਤਾਂ ਪੈਦਾ ਨਹੀਂ ਹੋ ਰਿਹਾ। ਉਹ ਤਾਂ ਕਹਿੰਦੇ ਸੀ ਇਹ ਇਹ ਕਰਕੇ ਇੱਥੇ ਪੈਦਾ ਕਰੀ ਜਾਂਦੇ ਨੇ।
ਆਮ ਆਦਮੀ ਪਾਰਟੀ ਨਵੀਂ ਨਵੀਂ ਪਾਰਟੀ ਪੰਜਾਬ ਦਿੱਲੀ ਤੋਂ ਆਈ, ਪੰਜਾਬ 'ਚ ਚਾਰ ਸੀਟਾਂ ਲੋਕ ਸਭਾ ਦੀਆਂ ਜਿੱਤ ਰਹੀਆਂ। ਕੀ ਲੱਗਦਾ ਕਿੱਥੇ ਕਮੀ ਰਹਿ ਗਈ? ਕੀ ਤੁਹਾਡੀ ਸੇਵਾ 'ਚ ਦਮ ਨਹੀਂ ਸੀ ਜਾਂ ਰਾਜ ਹੀ ਇੱਕ ਪਰਿਵਾਰ ਦਾ ਹੋਣ ਕਰਕੇ ਨੁਕਸਾਨ ਹੋਇਆ?
ਉਸ ਵੇਲੇ ਹੋਇਆ, ਤੁਸੀਂ ਹਾਲਾਤ ਦੇਖੋਗੇ ਹੁਣ ਆਪ ਆਪ ਹੀ ਸੰਭਾਲ ਲਿਆ ਆਪ ਆਪ ਨੂੰ। ਉਹਨਾਂ ਦੇ ਆਪ ਦੇ ਐਮਪੀਆਂ ਦੇ ਜਵਾਬ ਹੀ ਦੇ ਦੇ। ਜਿਸ ਨੇ ਪਾਰਟੀ ਖੜੀ ਕੀਤੀ ਸੀ ਸ਼ਾਂਤੀ ਭੂਸ਼ਣ ਵਰਗਿਆਂ ਨੇ, ਜਾਦਵ ਵਰਗਿਆਂ ਨੇ, ਉਹਨਾਂ ਦੀਆਂ ਗੱਲਾਂ ਦੇ ਜਵਾਬ ਦੇ ਦੇਣ।
ਵਿਰੋਧ ਤਾਂ ਸਾਰੀਆਂ ਪਾਰਟੀਆਂ 'ਚ ਹੁੰਦਾ ਹੈ ਸਾਹਿਬ।
ਨਹੀਂ, ਨੋ, ਸਾਰੀਆਂ ਪਾਰਟੀਆਂ ਸਮੇਂ ਨਾਲ ਹੁੰਦਾ ਹੈ, ਅਕਾਲੀ ਦਲ ਨਾਲ ਨਹੀਂ ਵਿਰੋਧ ਹੈ। ਅਸੀਂ ਤਾਂ ਗੁੱਸੇ ਹੋ ਕੇ ਬੰਦੇ ਇੱਕ ਸਾਈਡ ਤੇ ਜਾਣਗੇ, ਸਾਨੂੰ ਮਿਲਿਆ ਨਹੀਂ, ਉਹ ਲੈਦਾ ਪਾਰਟੀ ਬਣਾ ਲੈਣ। ਇਹ ਤਾਂ ਉਹਨਾਂ ਦੇ ਐਮਪੀ ਐਮਪੀ ਹੈ, ਵਿਦਆਊਟ ਰੀਜ਼ਨ ਹੈ। ਹੁਣ ਕਹਿੰਦੇ ਜੀ ਆ ਜਾਓ ਹੱਥ ਬੰਨ੍ਹਦੇ ਆ, ਉਹ ਕਹਿੰਦੇ ਸਾਨੂੰ ਦੱਸੋ ਕੱਢਿਆ ਕਿਉਂ ਹੈ, ਸਾਡੇ ਤੇ ਇਲਜ਼ਾਮ ਦੱਸੋ ਕੀ ਹੈ। ਫਿਰ ਜਿਹੜੇ ਜਾਦਵ ਹੋਰੀ ਉਹ ਦੱਸੋ ਕਿ ਅਸੀਂ ਇਹੀ ਆਖਿਆ ਕਿ ਤੁਸੀਂ ਇੰਨਾ ਡੈਮੋਕ੍ਰੇਸੀ ਖਤਮ ਕਰਤੀ, ਆਹ ਗੱਲਾਂ ਗਲਤੀਆਂ ਆਪਾਂ ਦਰੁਸਤ ਕਰੀਏ, ਤੁਸੀਂ ਇਹਨੂੰ ਇਹੀ ਕੱਢਤਾ, ਕੱਢ ਵੀ ਧੱਕੇ ਮਾਰ ਕੇ ਦਿੱਤਾ, ਛਿੱਤਰ ਮਾਰ ਕੇ ਦਿੱਤਾ।
ਬਾਦਲ ਸਾਹਿਬ ਪਾਰਟੀ,
ਫੇਰ ਫੇਰ ਸੁਣੋ, ਜਿਹੜੀ ਪਾਰਟੀ ਅਸੀਂ ਇਸ ਤੇ ਗਰੀਬ ਲੋਕਾਂ ਦੀ ਪਾਰਟੀ ਹੈ, ਚਾਰ ਸੌ ਗੁਣਾ ਤਨਖਾਹ, ਪ੍ਰਧਾਨ ਮੰਤਰੀ ਤੋਂ ਵੱਧ ਤਨਖਾਹ, ਐਮਪੀ ਨੂੰ ਇੱਕ ਲੱਖ ਮਿਲਦਾ, ਸਵਾ ਦੋ ਲੱਖ ਲੈਂਦਾ ਹੁੰਦਾ ਐਮਐਲਏ, ਉਹਨਾਂ ਦਾਇਰਾ ਹੈ। ਕੀ ਕੀ ਅੱਜ ਸਾਡੇ ਹੈ ਕਿ ਤੁਸੀਂ ਦਸ ਪਰਸੈਂਟ ਦੇ ਸਕਦੇ ਹੋ ਉਹਦੇ ਵਜ਼ੀਰ, ਦਸ ਵਜ਼ੀਰ ਹੋ ਗਏ, ਦਸ ਤੁਸੀਂ ਉਹ ਕਰ ਲੈਂਦੇ ਪਾਰਲੀਮੈਂਟਰੀ ਸੈਕਟਰੀ, ਸਾਰੇ ਦੇ ਸਾਰੇ ਸੱਠੇ ਦੇ ਸੱਠੇ ਬਣਾਤੇ ਆਪਦੇ, ਪਾਰਲੀਮੈਂਟਰੀ ਸੈਕਟਰੀ ਬਣਾਤੇ, ਵਜ਼ੀਰ ਬਣਾਤੇ। ਇਹ ਆਮ ਆਦਮੀ ਪਾਰਟੀ, ਉਹੀ ਕੋਠੀਆਂ, ਉਹੀ ਕਾਰਾਂ, ਉਹੀ ਸਿਕਿਉਰਿਟੀ,
ਪਰ ਆਮ ਆਦਮੀ ਪਾਰਟੀ ਮੁਸ਼ਕਲ ਬਣੀ ਨਜ਼ਰ ਆ ਰਹੀ ਹੈ ਅੱਜ। ਕਿੱਥੇ ਦੇਖਦੇ ਹੋ ਆਮ ਆਦਮੀ ਪਾਰਟੀ ਨੂੰ ਤੁਹਾਡੇ ਮੁਕਾਬਲੇ 'ਚ?
ਕੁਛ ਕੋਈ ਕੋਈ ਮੁਸ਼ਕਲ ਨਹੀਂ। ਆਮ ਆਦਮੀ ਪਾਰਟੀ ਤੋਂ ਆਪਦਾ ਆਪ ਹੀ ਨਹੀਂ ਸੰਭਲਣਾ
ਪਰ ਉਹ ਤਾਂ ਤੁਹਾਨੂੰ ਮੁਕਾਬਲੇ 'ਚ ਵੀ ਨਹੀਂ ਗਿਣਦੇ।
ਕੋਈ। ਉਹ ਨਾ ਗਿਣਨ, ਉਹਨਾਂ ਤੇ ਕਹਿਣਾ ਹੀ ਕਹਿਣਾ ਹੈ, ਉਹਨਾਂ ਤੇ ਪ੍ਰਚਾਰ ਕਰਨਾ ਹੀ ਹੈ। ਕੀ ਪੰਜਾਬ 'ਚ ਸਾਰੀ ਦੁਨੀਆ ਖਤਮ ਹੋ ਗਈ? ਬਾਹਰੋਂ ਆ ਕੇ ਬੰਦਾ ਕੀ ਕਿਵੇਂ ਕਰਨਗੇ? ਕੀ ਕੇਜਰੀਵਾਲ ਹਰਿਆਣਾ ਦੇ ਇੰਟਰਸਟਾਂ ਨੂੰ ਜਿੱਥੇ ਜੰਮਿਆ ਹੈ, ਜਿੱਥੇ ਰਹਿੰਦਾ ਹੈ, ਕਿ ਉਹਨਾਂ ਇੰਟਰਸਟ ਨਾਲ ਪੰਜਾਬ ਦੇ ਇੰਟਰਸਟ ਕਲੈਸ਼ ਕਰਨਗੇ? ਕਿੱਥੋਂ ਕੀ ਜੋ ਅੱਜ ਦੇਵੇ ਪੰਜਾਬ ਦੇ ਦਰਿਆਵਾਂ ਤੇ ਕੀ ਕਹਿੰਦਾ?
ਸਾਡੇ ਦਰਿਆਵਾਂ ਦਾ ਪਾਣੀ ਖੁੱਸਿਆ, ਦੱਸੇ ਕੀ ਕਹਿੰਦਾ, ਜਵਾਬ ਦੇਵੇ। ਸ਼ਰਾਬ ਤੇ ਹੈ, ਜਿਹੜਾ ਬੰਦਾ ਧੱਕੇ ਮਾਰ ਕੇ ਸਟੇਜ ਤੋਂ ਰਿਹਾ, ਉਹ ਕਹਿ ਰਿਹਾ ਮੈਂ ਮਹੀਨੇ 'ਚ ਖਤਮ ਕਰ ਦੂੰ, ਮੈਂ ਨਾਂ ਨਹੀਂ ਲੈਂਦਾ, ਮੈਂ ਮੈਂ ਚੰਗਾ ਨਹੀਂ ਸਮਝਦਾ। ਜਿਹੜਾ ਵੱਡਾ ਚੌਧਰੀ ਹੈ, ਉਹਨੂੰ ਕਹੇ ਸ਼ਰਾਬ, ਕਹਿੰਦੇ ਮਹੀਨੇ 'ਚ ਕਰ ਦਿਆਂਗੇ, ਉਹਨੂੰ ਸਟੇਜ ਤੋਂ ਧੱਕੇ ਮਾਰੇ ਕਿ ਜਾ ਤੇਰੀ ਪੀਤੀ ਹੈ। ਧਾਰਮਿਕ ਸਟੇਜ ਤੋਂ ਮਾਰੇ, ਸ਼ਹੀਦ ਦੀ ਸਟੇਜ ਤੋਂ ਮਾਰੇ। ਇਹ ਜਵਾਬ ਜਦੋਂ ਨੇੜੇ ਆਇਆ ਉਦੋਂ ਲੋਕ ਪੁੱਛਣਗੇ। ਅੱਜ ਨਹੀਂ, ਅੱਜ ਗੱਲਾਂ ਬੜੀਆਂ ਨੇ, ਕਿਸੇ ਨੂੰ ਚੁਟਕਲੇ ਸੁਣਾ ਦੇਣੇ, ਗੱਲਾਂ ਜ਼ਬਾਨੀ ਅਸੀਂ ਐ ਕਰਦੇ ਹਾਂ, ਕਹਿ ਦੇਣਾ ਇੰਪਲਾਇਮੈਂਟ ਖਤਮ ਕਰਨੀ, ਨਵੀਆਂ ਨੌਕਰੀਆਂ ਦੇਣੀਆਂ। ਦਿੱਲੀ 'ਚ ਪੁਰਾਣਿਆਂ ਨੂੰ ਤਨਖਾਹ ਨਹੀਂ ਦਿੱਤੀ ਜਾ ਰਹੀ, ਉਹ ਹੜਤਾਲਾਂ ਕਰੀ ਬੈਠੇ ਨੇ ਦਸ ਦਿਨਾਂ ਦੇ, ਲੋਨ ਲੈ ਕੇ ਦਿੱਤਾ, ਉਹ ਕਹਿੰਦਾ ਦਿੱਲੀ ਨੇ ਦੇਣਾ, ਉਹ ਕਹਿੰਦੇ ਤੁਸੀਂ ਦੇਣਾ, ਕਾਰਪੋਰੇਸ਼ਨ ਤੇ ਪੰਗਾ ਪੈ ਰਿਹਾ।
ਪੰਜਾਬ 'ਚ ਬੜੇ ਧਰਨੇ ਚੱਲ ਰਹੇ ਆ ਜੀ, ਪੰਜਾਬ ਦੇ ਵੀ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ, ਟੀਚਰਾਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ, ਲਗਾਤਾਰ ਧਰਨੇ ਚੱਲ ਰਹੇ ਆ,
ਪੰਜਾਬ ਦੇ ਤਾਂ ਪੰਜਾਬ ਦੇ ਤਾਂ ਮੈਂ ਕਹਿੰਦਾ ਪੰਜਾਬ ਦੇ 'ਚ ਅਸੀਂ ਸਾਰੇ ਹਿੰਦੁਸਤਾਨ ਤੋਂ ਵੱਧ ਸਾਡੀ ਤਨਖਾਹ ਹੈ, ਅਸੀਂ ਦੇ ਰਹੇ ਦੇ ਰਹੇ ਦੇ ਦੇ ਰਹੇ ਪੂਰਾ ਪੂਰੀਆਂ ਦੇ ਰਿਹਾ।
ਪਰ ਦਿੱਤੀਆਂ ਨਹੀਂ ਜਾ ਰਹੀਆਂ। ਤਨਖਾਹਾਂ ਮੰਗਦੇ ਨੇ, ਧਰਨੇ ਲੱਗਦੇ ਨੇ, ਧਰਨਿਆਂ ਤੋਂ ਬਾਅਦ ਤਨਖਾਹਾਂ ਰਿਲੀਜ਼ ਹੁੰਦੀਆਂ।
ਕਿਤੇ ਇੱਕ ਮਾੜਾ ਮੋਟਾ ਇੱਕ ਪਰਸੈਂਟ ਅੱਧਾ ਪਰਸੈਂਟ ਉਹਦਾ ਗਰੀਬ ਜਿਹੜਾ ਮਜ਼ਦੂਰ ਹੈ ਉਹ ਲਾ ਰਿਹਾ ਨਾ।
ਫਾਈਨੈਂਸ਼ੀਅਲ ਹਾਲਤ ਕਿਹੋ ਜਿਹੀ ਹੈ ਪੰਜਾਬ ਦੀ?
ਹਿੰਦੁਸਤਾਨ ਨਾਲੋਂ ਦੂਜਿਆਂ ਨਾਲੋਂ ਬੈਟਰ ਹੈ, ਜਿੰਨੇ ਉਹਨਾਂ ਕੋਲ ਟੈਕਸ ਆਉਂਦੇ ਨੇ ਉਹਦੇ ਮੁਕਾਬਲੇ ਉਹਨਾਂ ਨਾਲੋਂ ਸਾਡੀ ਹੰਡਰਡ ਟਾਈਮ ਬੈਟਰ ਹੈ।
ਸਾਡੀ ਸਰਕਾਰ ਦੁਹਾਈ ਦਿੰਦੀ ਹੈ ਕਿ ਖਜ਼ਾਨੇ ਖਾਲੀ ਹੈ, ਪੈਸਾ ਘਾਟੇ ਜਾ ਰਹੀ ਹੈ ਸਰਕਾਰ, ਔਰ ਕੇਂਦਰ ਤੋਂ ਮਦਦ ਮੰਗੀ ਜਾਂਦੀ ਹੈ, ਕਰਜ਼ ਮਾਫੀ, ਕਰਜ਼ ਮਾਫੀ ਲਈ ਉੱਥੇ ਅਪੀਲ ਕੀਤੀ ਹੈ।
ਸਰਕਾਰ ਕੇਂਦਰ ਤੋਂ ਸਾਡਾ ਸਾਡਾ ਰਾਈਟ ਮੰਗਦੇ ਹਾਂ ਅਸੀਂ। ਜੇ ਹਿੰਦੁਸਤਾਨ ਦੇ ਅਮੀਰ ਲੋਕਾਂ ਨੂੰ ਇੰਨੇ ਲੱਖ ਕਰੋੜ ਛੱਡਿਆ ਜਾ ਸਕਦਾ, ਸਾਡਾ ਜਿਹੜਾ ਜਿਹੜਾ ਸਾਡੀ ਸਟੇਟ ਤੇ ਨਜਾਇਜ਼ ਕਰਜ਼ਾ ਚਾੜ੍ਹਿਆ ਕਿ ਇੱਥੇ ਅੱਤਵਾਦ ਆਇਆ, ਦਿੱਲੀ ਤੋਂ ਆਏ, ਹਿੰਦੁਸਤਾਨ 'ਚ ਜੰਮੂ ਕਸ਼ਮੀਰ 'ਚ ਉਹ ਦੇ ਰਹੀ ਹੈ ਦਿੱਲੀ ਏਡ, ਕਿਤੇ ਹੋਰ ਅਸਾਮ 'ਚ ਉਹ ਏਡ ਦੇ ਰਹੇ, ਸਾਡੇ ਵਾਰੀ ਸਾਡੇ ਤੇ ਕਿਉਂ ਪਾਇਆ?
ਪਰ ਤੁਹਾਡੀ ਵਿਰੋਧੀ ਸਰਕਾਰ ਸੀ ਕੇਂਦਰ 'ਚ, ਕਾਂਗਰਸ ਸਰਕਾਰ ਸੀ, ਤੁਹਾਨੂੰ ਫੰਡ ਵੀ ਵੱਧ ਮਿਲਦੇ ਸੀ, ਤੁਹਾਨੂੰ ਪੈਸਾ ਮਿਲਦਾ ਰਿਹਾ, ਪਰ ਤੁਹਾਡੀ ਆਪਣੀ ਸਰਕਾਰ ਕੇਂਦਰ 'ਚ ਆਈ ਬੀਜੇਪੀ, ਤਾਂ ਤੁਹਾਨੂੰ ਜਿਹੜਾ ਕਟੌਤੀ ਹੋਣੀ ਸ਼ੁਰੂ।
ਸਾਨੂੰ ਕੋਈ ਵਿਰੋਧੀ ਸਾਨ ਕੋਈ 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 ਵਿਰੋਧੀ ਵੇਲੇ, ਕੋਈ ਮਿੱਤਰ ਵੇਲੇ, ਕਿਸੇ ਦਾ ਕੋਈ ਮਿੱਤਰ ਨਹੀਂ। ਸਵਾਲ ਇਹ ਹੈ ਕਿ ਵਿਰੋਧੀ ਵੇਲੇ ਵੀ ਅਸੀਂ ਆਪਦਾ ਹੱਕ ਮੰਗਦੇ ਸੀ, ਹੁਣ ਵੀ ਅਸੀਂ ਆਪਦਾ ਹੱਕ ਮੰਗਦੇ ਹਾਂ ਜੋ ਸਾਡੀ ਸਟੇਟ ਦਾ ਰਾਈਟ ਹੈ।
ਸੂਬੇ ਦੇ ਹਾਲਾਤ ਲਗਾਤਾਰ ਖਰਾਬ ਹੁੰਦੇ ਜਾ ਰਹੇ ਹੈ, ਖੇਤੀ ਪ੍ਰਧਾਨ ਸੂਬਾ ਹੈ, ਸਪਰੇਅ ਘੁਟਾਲਾ ਹੋ ਗਿਆ, ਕਿਸਾਨ ਬਰਬਾਦ ਹੋ ਗਏ, ਤੁਹਾਡਾ ਇਲਾਕਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ, ਐਸਾ ਕਿਉਂ ਹੋਇਆ?
ਹਿੰਦੁਸਤਾਨ ਦਾ ਕਿਸਾਨ ਹੈ ਜਿਹੜਾ ਸਾਰਾ ਹੀ ਕਮਜ਼ੋਰ ਹੈ। ਸੈਂਟਰ ਗੌਰਮੈਂਟ ਅੱਜ ਦੀ ਨੀਤੀ ਨਹੀਂ, ਇਹ ਪੁਰਾਣੀਆਂ ਨੀਤੀਆਂ ਕਾਰਨ ਥੱਲੇ ਜਾ ਰਿਹਾ ਹੈ ਕਿਸਾਨ। ਅਸੀਂ ਲਗਾਤਾਰ ਲੜਦੇ ਹਾਂ। ਹਿੰਦੁਸਤਾਨ 'ਚ ਨਰਮਾ ਫੇਲ ਹੋਇਆ, ਇਕੱਲਾ ਪ੍ਰਕਾਸ਼ ਸਿੰਘ ਬਾਦਲ ਹੈ ਜਿਹਨੇ ਮੁਆਵਜ਼ਾ ਦਿੱਤਾ ਹੈ, ਔਰ ਗਰੀਬ ਜਿਹੜਾ ਐਸਸੀ ਵਰਗ ਸੀ, ਮਜ਼ਦੂਰ ਦਾ ਅੱਡ ਹਿੱਸਾ ਦੇਤਾ, ਦੂਜਾ ਅੱਡ ਦੇਤਾ।
ਪਰ ਸੂਬੇ ਦੇ ਵਿੱਚ ਸਪਰੇਅ ਘੁਟਾਲਾ ਹੋ ਗਿਆ, ਇੱਕ ਕਿਸਾਨ ਮੁੱਖ ਮੰਤਰੀ, ਉਸ ਦੇ ਬਾਵਜੂਦ ਕਿਸਾਨ ਐਡਾ ਵੱਡਾ ਧੋਖਾ ਹੋ ਗਿਆ, ਖਿਲਵਾੜ ਹੋ ਗਿਆ,
ਜਿਹੜਾ ਸਾਡਾ ਸਿਸਟਮ ਹੈ, ਸਾਡਾ ਸਿਸਟਮ ਲੂਜ਼ ਹੋ ਚੁੱਕਿਆ ਹੈ। ਸਜ਼ਾ ਕੋਰਟਾਂ 'ਚੋਂ ਮਿਲਦੀ ਨਹੀਂ, ਕੇਸ ਜਿਹੜੇ ਸਾਡੇ ਉਸ ਢੰਗ ਨਾਲ ਬਣਦੇ, ਡੈਮੋਕ੍ਰੇਸੀ ਨੇ ਸਿਸਟਮ ਲੂਜ਼ ਕਰਤਾ। ਇੱਥੇ ਨਹੀਂ ਇੱਥੇ ਨਹੀਂ ਕੰਟਰੋ ਘੁਟਾਲੇ ਘਟਾਲੇ ਸਾਰੇ ਹਿੰਦੁਸਤਾਨ 'ਚ ਹੁੰਦੇ ਨੇ।
ਕੌਣ ਸੁਧਾਰੇਗਾ?
ਜਦੋਂ ਪਤਾ ਲੱਗਿਆ ਅਸੀਂ ਫੜਦੇ ਨੇ, ਕੇਸ ਬਣਾਏ ਨੇ।
ਫੜਿਆ ਸਾਰੀਆਂ ਜਿਹੜਾ ਹੈਗਾ ਜਿਹੜੀਆਂ ਫਰਮਾਂ ਉਹਨਾਂ ਨੂੰ ਕਰਨੇ। ਇਸ ਕਰਕੇ ਜਿੰਨਾ ਸਾਡਾ ਯਤਨ ਅਸੀਂ ਕਰ ਰਹੇ ਹਾਂ, ਲੇਕਿਨ ਸਿਸਟਮ ਇਕੱਲਾ ਪੰਜਾਬ ਨਹੀਂ, ਸਾਰੇ ਹਿੰਦੁਸਤਾਨ ਦਾ ਸਿਸਟਮ ਦੇਖ ਲਓ।
ਬਾਦਲ ਸਾਹਿਬ ਹਮੇਸ਼ਾ ਤੋਂ ਸੀਨੀਅਰ ਲੀਡਰਸ ਨੂੰ ਨਾਲ ਲੈ ਕੇ ਚੱਲੇ ਆ, ਪਰ ਹੁਣ ਜਿਹੜੇ ਹਾਲਾਤ ਨੇ, ਸੀਨੀਅਰ ਲੀਡਰਸ਼ਿਪ ਲੀਡਰਸ਼ਿਪ ਨੂੰ ਜਿਹੜਾ ਸਾਈਡਲਾਈਨ ਕੀਤਾ ਜਾ ਰਿਹਾ, ਜ਼ਿੰਮੇਵਾਰ ਕੌਣ ਹੈ?
ਨਹੀਂ, ਕੋਈ ਐਸੀ ਗੱਲ ਨਹੀਂ। ਦੇਖੋ, ਕੋਰ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ ਨੇ, ਸੁਖਬੀਰ ਸਿੰਘ ਵੀ ਪ੍ਰਧਾਨ ਨੇ, ਜਦੋਂ ਕੋਈ ਗੱਲ ਹੁੰਦੀ ਹੈ ਸੀਨੀਅਰ ਬੰਦਿਆਂ ਨੂੰ ਸਾਡੇ ਨਾਲ ਬਹਿ ਕੇ ਡਿਸਕਸ ਕਰਦਾ, ਭਰੋਸੇ 'ਚ ਲੈਂਦਾ, ਕੋਈ ਐਡੀ ਗੱਲ ਹੈ ਨਹੀਂ।
ਬਾਦਲ ਸਾਹਿਬ ਦੀ ਖੁਦ ਹੀ ਕਹਿੰਦੇ ਪਾਰਟੀ 'ਚ ਨਹੀਂ ਚੱਲਦੀ ਹੁਣ, ਬਾਦਲ ਸਾਹਿਬ ਦੀ ਖੁਦ ਨਹੀਂ ਚੱਲਦੀ ਕਹਿੰਦੇ।
ਨਹੀਂ, ਮੈਂ ਤਾਂ ਕੋਈ ਇਹ ਦੇਖੋ, ਮੈਂ ਮੈਂ ਤਾਂ ਕਦੇ ਵੀ ਇਹ ਮਹਿਸੂਸ ਨਹੀਂ ਕੀਤਾ, ਨਾ ਕੋਈ ਬਾਦਲ ਸਾਹਿਬ ਹੈ। ਜੇ ਬਾਦਲ ਸਾਹਿਬ ਵੀ ਮਹਿਸੂਸ ਕਰਦੇ ਉਹਨੂੰ ਛੱਡ ਦੇਣ, ਨਹੀਂ, ਕੋਈ ਐਸੀ ਗੱਲ ਨਹੀਂ। ਸੁਖਬੀਰ ਸਿੰਘ ਬਾਦਲ ਸਾਹਿਬ ਦੀ ਜਿੰਨੀ ਇੱਜ਼ਤ ਕਰਦਾ ਹੈ, ਕੋਈ ਪੁੱਤਰ ਆਪਣੇ ਪਿਓ ਦੀ ਬਤੌਰ ਲੀਡਰ ਵੀ ਕਰਦਾ, ਬਤੌਰ ਪਿਤਾ ਵੀ ਕਰਦਾ, ਸਾਡੀ ਸਾਰਿਆਂ ਦੀ ਕਰਦਾ, ਮੈਕਸਿਮਮ ਕਰਦਾ। ਜੇ ਕੋਈ ਗੱਲ ਕਹਿੰਦੇ ਅੱਧੇ ਬੋਲ ਗੱਲ ਤੇ ਅਮਲ ਕਰਦਾ।
ਚਰਚਾ ਹੈ ਕਿ ਸੁਖਬੀਰ ਸਿੰਘ ਬਾਦਲ ਸੀਐਮ ਬਣ ਸਕਦੇ ਨੇ, ਇਸੇ ਸਰਕਾਰ 'ਚ ਬਣ ਸਕਦੇ ਨੇ। ਕੀ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਸੀਐਮ ਦੇਖਣਾ ਚਾਹੋਗੇ ਇਸੇ ਸਰਕਾਰ, ਇਸੇ ਟਰਮ ਦੇ ਦੌਰਾਨ?
ਨਹੀਂ, ਇਸੇ ਟਾਈਮ ਜਾਂ ਇਸ ਟਾਈਮ ਦੀ ਤਾਂ ਨਹੀਂ, ਮੈਂ ਟਾਈਮ ਦੀ ਗੱਲ ਨਹੀਂ ਕਰਦਾ। ਅਸੀਂ ਜ਼ਰੂਰ ਚਾਹਾਂਗੇ, ਅਸੀਂ ਚਾਹੁੰਦੇ ਹਾਂ ਸੁਖਬੀਰ ਸਿੰਘ ਬਾਦਲ ਅਗਲਾ ਸੀਐਮ ਬਣੇ, ਲੇਕਿਨ ਜਿੰਨਾ ਚਿਰ ਬਾਦਲ ਨੂੰ ਸਾਹਿਬ ਨੂੰ ਪਰਮਾਤਮਾ ਨੇ ਸਿਹਤ ਦਿੱਤੀ, ਓਨਾ ਚਿਰ ਬਾਦਲ ਸਾਹਿਬ ਨੂੰ ਅਸੀਂ ਸਾਰੇ, ਸੁਖਬੀਰ ਵੀ ਚਾਹੁੰਦਾ, ਅਸੀਂ ਵੀ ਚਾਹੁੰਦੇ ਰੱਖਣਾ।
ਬਾਦਲ ਪਰਿਵਾਰ ਦਾ ਮਤਲਬ ਹੀ ਅਕਾਲੀ ਦਲ ਬਣ ਗਿਆ।
ਨਹੀਂ ਨਹੀਂ, ਬਾਦਲ ਪਰਿਵਾਰ ਨਾਲ ਲਿੰਕ ਨਹੀਂ, ਜੋ ਪਰਿਵਾਰ ਹਿੱਸਾ ਲੈਂਦਾ ਉਸ ਪਰਿਵਾਰ ਦੇ ਬੰਦੇ ਕੁਦਰਤੀ ਆਉਣੇ ਨੇ,
ਤੁਸੀਂ ਸੀਨੀਅਰ ਹੋ, ਹੋਰ ਅਕਾਲੀ ਲੀਡਰ ਬੜੇ ਸੀਨੀਅਰ ਨੇ, ਕੀ ਬਾਦਲ ਸਾਹਿਬ ਦੀ ਜਗ੍ਹਾ ਜਾਂ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਕੀ ਹੋਰ ਵਿਅਕਤੀ, ਕੋਈ ਕਾਬਲ ਵਿਅਕਤੀ ਅਕਾਲੀ ਦਲ ਦਾ ਪ੍ਰਧਾਨ ਹੋ ਸਕਦਾ ਹੈ? ਕੀ ਤੁਹਾਡੀ ਪਾਰਟੀ ਵੱਲੋਂ ਕੋਈ ਹੋਰ ਲੀਡਰ ਪੰਜਾਬ ਦਾ ਮੁੱਖ ਮੰਤਰੀ ਹੋ ਸਕਦਾ?
ਕੋਈ ਵੀ ਹੋ ਸਕਦਾ, ਕੋਈ ਕੋਈ ਰੁਕਾਵਟ ਨਹੀਂ ਸਾਡੀ ਪਾਰਟੀ 'ਚ। ਲੇਕਿਨ ਸੁਖਬੀਰ ਸਿੰਘ ਬਾਦਲ ਨੇ ਕੰਮ ਕੀਤਾ, ਮੌਕਾ ਮਿਲਿਆ, ਕੰਮ ਕੀਤਾ, ਕੰਮ ਦੇ ਨਾਲ ਉਹ ਉਸ ਕੰਮ ਦੇ ਕਰਕੇ ਉਹ ਅੱਗੇ ਆਇਆ, ਤਾਂ ਹੀ ਉਹਨੂੰ ਸਾਰਿਆਂ ਨੇ ਮੰਨਿਆ, ਕੋਈ ਡਿਸੈਂਟ ਨਹੀਂ ਪੈਦਾ ਹੋਇਆ, ਸਾਰੇ ਅਸੀਂ ਸੀਨੀਅਰ ਬੰਦੇ ਨਾਲ ਆ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲਾ ਸਾਹਮਣੇ ਆਇਆ, ਪੰਥਕ ਸਰਕਾਰ ਪੰਥ ਦੇ ਨਿਸ਼ਾਨੇ ਤੇ ਆ ਗਈ।
ਬਹੁਤ ਵੱਡੀ ਸ਼ਰਾਰਤ ਹੈ, ਗਲਤੀ ਨਹੀਂ, ਸਾਜ਼ਿਸ਼ ਹੈ ਬਹੁਤ ਵੱਡੀ। ਕੁਝ ਲੋਕ ਪੰਜਾਬ ਨੂੰ ਦੁਬਾਰਾ ਅੱਗ ਲਾਉਣਾ ਚਾਹੁੰਦੇ ਸੀ, ਜਿਵੇਂ ਕਿਸੇ ਜਿਵੇਂ ਜੋ ਸ਼ਰਾਰਤੀ ਅਨਸਰ ਹੈ, ਮੈਂ ਕਿਸੇ ਦਾ ਮੈਂ ਕਿਸੇ ਦਾ ਇਮੀਡੀਏਟ ਨਾਂ ਨਹੀਂ ਲੈ ਸਕਾਂਗਾ।
ਕੌਣ ਕੌਣ ਸ਼ਰਾਰਤੀ ਅਨਸਰ?
ਇਹ ਥੋ ਇਹ ਤੁਹਾਡੇ ਇਹ ਤੁਹਾਡੇ ਸਾਹਮਣੇ ਆਉਣਗੇ ਕਿਸੇ ਵੇਲੇ।
ਪਰ ਤੁਹਾਡੀ ਏਜੰਸੀਜ਼ ਨੇ
ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ, ਜਿਸ ਵੇਲੇ ਮੁਸਾਫਰ ਕੈਰੋਂ ਉਹ ਸੱਚਰ ਹੋਰੀ ਹੁੰਦੇ ਸੀ ਮੁੱਖ ਮੰਤਰੀ, ਸਰੋਵਰ 'ਚ ਸਿਗਰਟਾਂ ਸਿੱਟ ਦੇਣੀਆਂ, ਗਊ ਦੀ ਪੂਛ ਮੰਦਰ ਸਿੱਟ ਦੇਣੀ, ਝਗੜੇ ਕਰਾ ਦੇਣੇ। ਉਹ ਏਜੰਸੀਆਂ ਸਾਬਤ ਹੋਈਆਂ ਕਿ ਏਜੰਸੀਆਂ ਸੀ, ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਦੋਨਾਂ ਧਿਰਾਂ ਨੂੰ। ਹੁਣ ਇੱਕ ਬੜੀ ਵੱਡੀ ਸਾਜ਼ਿਸ਼ ਸੀ, ਇਹਨੂੰ ਗੀਤਾ ਵੱਲ ਵੀ ਚੱਲੇ ਸੀ, ਇਹ ਕੁਰਾਨ ਵੱਲ ਵੀ ਚੱਲੇ ਸੀ, ਲੇਕਿਨ ਇੱਧਰ ਜਦੋਂ ਫੜੇ ਗਏ ਸਾਬਤ ਹੋ ਗਿਆ। ਅਸੀਂ ਵੱਡੀਆਂ ਰੈਲੀਆਂ ਕੀਤੀਆਂ, ਲੋਕਾਂ ਨੂੰ ਸਮਝਾਇਆ ਕਿ ਪੰਜਾਬ ਦੇ ਅਮਨ ਨੂੰ ਦੁਬਾਰਾ ਅੱਗ ਲਾਉਂਦੇ ਨੇ, ਲੋਕ ਸਮਝ ਗਏ, ਤਾਂ ਹੀ ਸਾਡੀਆਂ ਰੈਲੀਆਂ ਹੋਈਆਂ। ਨਹੀਂ ਕੋਈ ਕਿਸੇ ਨੂੰ ਅੱਜ ਵਾਸਤੇ ਚਾੜ੍ਹ ਲਓ, ਨਹੀਂ ਉਸ ਵੇਲੇ ਉਸ ਵੇਲੇ ਇੱਕ ਮਹੀਨਾ ਇਹ ਚੀਜ਼ ਆਈ ਗਲਤਫਹਿਮੀ, ਲੇਕਿਨ ਅੱਜ ਬਿਲਕੁਲ ਕਲੀਅਰ ਹੈ ਲੋਕਾਂ 'ਚ।
ਪਾਰਟੀ ਨੂੰ ਕਿੰਨਾ ਕੁ ਨੁਕਸਾਨ ਹੋਇਆ ਮੰਨਦੇ ਹੋ ਤੁਸੀਂ ਇਸ ਮੁੱਦੇ ਤੇ? ਡੇਰਾ ਸਿਰਸਾ ਮੁਖੀ ਨੂੰ ਜਥੇਦਾਰਾਂ ਵੱਲੋਂ ਮਾਫੀ ਦਿੱਤਾ ਜਾਣਾ ਸਹੀ ਸੀ ਜਾਂ ਗਲਤ?
ਸਿੱਖ ਧਰਮ ਦੇ ਵਿੱਚ ਸਹੀ ਗੱਲ ਤਾਂ ਜਿਹੜੇ ਅਕਾਲ ਤਖਤ ਦਾ ਧਾਰਮਿਕ ਇਸ਼ੂ ਉਹੀ ਦੱਸੇ, ਲੇਕਿਨ ਜਿੰਨਾ ਕੁ ਮੈਨੂੰ ਧਰਮ ਬਾਰੇ ਪਤਾ ਹੈ ਕਿ ਸਿੱਖ ਧਰਮ ਬਾਰੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਉਹਨਾਂ ਲੋਕਾਂ ਨੂੰ ਮਾਫੀ ਦਿੱਤੀ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਉਹਨਾਂ ਤੇ ਜ਼ੁਲਮ ਕੀਤੇ ਸੀ। ਜਦੋਂ ਕੋਈ ਗੁਰੂ ਘਰ 'ਚ ਆ ਜਾਂਦਾ, ਆ ਕੇ ਗਲਤੀ ਮੰਨ ਲੈਂਦਾ, ਮਾਫੀ ਮੰਗ ਲੈਂਦਾ, ਤਾਂ ਸਿੱਖ ਧਰਮ ਦੇ ਵਿੱਚ ਉਹ ਰਵਾਇਤ ਗੁਰੂਆਂ ਵੇਲੇ ਤੋਂ ਤੁਰੀ ਆ ਰਹੀ ਹੈ। ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਕਹਿੰਦਾ ਮੇਰਾ ਧਰਮ ਮੈਂ ਅਲੱਗ ਆ, ਮੈਂ ਤਾਂ ਇਸ ਤਰ੍ਹਾਂ ਮੇਰੀ ਸਿਸਟਮ ਹੈ ਚੱਲਦਾ, ਲੇਕਿਨ ਉਹ ਕਹਿੰਦਾ ਕਿ ਜੇ ਮੈਥੋਂ ਕੋਈ ਲਫ਼ਜ਼ ਐਸੇ ਨਿਕਲ ਗਏ ਜਿਨ੍ਹਾਂ ਨਾਲ ਮੈਥੋਂ ਗਲਤੀ ਹੈ, ਮੈਂ ਲਿਖ ਕੇ ਵੀ ਦਿੰਦਾ, ਮੈਂ ਪਬਲਿਕਲੀ ਵੀ ਮੰਗ ਲੈਂਦਾ, ਮਾਫੀ ਨਾਮਾ ਮੰਗਿਆ, ਤਾਂ ਉਸ ਤੋਂ ਬਾਅਦ ਸਿੱਖ ਧਰਮ ਦੇ ਵਿੱਚ ਰਵਾਇਤਾਂ ਹਨ।
ਸਿੱਖ ਪੰਥ ਦੀ ਸਿਰਮੌਰ ਉਪਾਧੀ ਜਥੇਦਾਰ ਅਕਾਲ ਤਖਤ ਸਾਹਿਬ, ਉਹਨਾਂ ਲਈ ਡੇਰਾ ਜ਼ਰੂਰੀ ਸੀ ਕਿ ਪੰਥ ਜ਼ਰੂਰੀ ਸੀ?
ਉਹਨਾਂ ਲਈ ਪੰਥ ਜ਼ਰੂਰੀ ਹੈ। ਲੇਕਿਨ ਨਹੀਂ, ਡੇਰੇ ਦੇ ਹੱਕ ਡੇਰੇ ਦੇ ਹੱਕ 'ਚ ਨਹੀਂ ਫੈਸਲਾ।
ਫਿਰ ਡੇਰੇ ਦੇ ਹੱਕ 'ਚ ਫੈਸਲਾ, ਪੰਥ ਕਿਉਂ ਉਲਟ ਹੋਇਆ? ਪੰਥ ਨੂੰ ਉਲਟ ਕਰ ਲਿਆ ਗਿਆ।
ਜੇ ਕੋਈ ਅਕਾਲ ਤਖਤ ਦੀ ਕਹਿੰਦੇ ਇਹਨੇ ਮਰਿਆਦਾ ਭੰਗ ਕੀਤੀ, ਉਹ ਕਹਿੰਦਾ ਨਹੀਂ ਜੀ ਮੈਂ ਨਹੀਂ ਕੀਤੀ, ਤੇ ਫਿਰ ਅਕਾਲ ਤਖਤ ਉੱਚਾ ਹੋਇਆ ਕਿ ਨੀਵਾਂ ਹੋਇਆ? ਜੇ ਉਹ ਕਹਿੰਦਾ ਮੈਂ ਤਾਂ ਕੀਤੀ ਹੈ, ਫਿਰ ਤਾਂ ਲੜਾਈ ਹੈ ਨਾ।
ਪੰਥਕ ਪਾਰਟੀ ਹਮੇਸ਼ਾ ਪੰਥ ਦੇ ਮੁੱਦਿਆਂ ਨੂੰ, ਜਦੋਂ ਵੀ ਹਾਲਾਤ ਕੁਝ ਡਾਵਾਂਡੋਲ ਹੋਏ ਆ ਤਾਂ ਪੰਥ ਦਾ ਮੁੱਦਾ ਹਮੇਸ਼ਾ ਤੋਂ ਉੱਠ ਕੇ ਉੱਪਰ ਆਇਆ। ਪਾਰਟੀ ਆਪਣੇ ਏਜੰਡੇ ਤੋਂ ਭਟਕ ਗਈ ਜਾਂ ਪੰਥਕ ਏਜੰਡਾ ਹੀ ਭਟਕ ਗਿਆ?
ਉਹੀ ਪੰਥਕ ਏਜੰਡਾ ਸਾਡੇ ਸਾਹਮਣੇ ਹੈ, ਪੰਥਕ ਏਜੰਡੇ 'ਤੇ ਚੱਲਦੇ ਹਾਂ, ਪੰਥਕ ਏਜੰਡੇ 'ਤੇ ਅਕਾਲੀ ਦਲ ਚੱਲਦਾ ਰਹੇਗਾ, ਨਾ ਇਹ ਤੋਂ ਭਟਕੇ ਨਾ ਕੋਈ ਭਟਕਣ ਭਟਕਣ ਦਾ ਮਤਲਬ ਹੈ।
ਅਕਾਲੀ ਦਲ ਵੋਟਾਂ ਲਈ ਡੇਰੇ ਤੇ ਜਾਵੇਗਾ ਕਿ ਨਹੀਂ ਜਾਵੇਗਾ?
ਇਹ ਵੱਖਰਾ ਪੁਆਇੰਟ ਹੈ।
ਜਾਵੇਗਾ ਕਿ ਨਹੀਂ ਜਾਵੇਗਾ? ਤੁਹਾਡੀ ਕੀ ਨਿੱਜੀ ਰਾਏ ਹੈ ਵੀ ਡੇਰੇ ਤੇ ਜਾਣਾ ਚਾਹੀਦਾ ਹੈ ਕਿ ਨਹੀਂ ਜਾਣਾ ਚਾਹੀਦਾ?
ਨਹੀਂ, ਨਾ ਮੈਂ ਨਾ ਮੇਰੀ ਕੋਈ ਨਿੱਜੀ ਰਾਏ ਹੈ, ਜਦੋਂ ਸਮਾਂ ਆਏਗਾ ਉਸ ਵੇਲੇ ਦੇਖਿਆ ਜਾਏਗਾ ਕੀ ਹਾਲਾਤ।
ਯੋਗੇਂਦਰ ਯਾਦਵ ਰਾਜਨੀਤਿਕ ਮਾਹਰ ਮੰਨੇ ਜਾਂਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰੀ ਅਕਾਲੀ ਦਲ ਦਾ ਸ਼ਰਮਨਾਕ ਜਿਹੜੀ ਅਕਾਲੀ ਦਲ ਦੀ ਹਾਰ ਹੋਏਗੀ, ਬੁਰੀ ਤਰ੍ਹਾਂ ਸਫਾਇਆ ਹੋ ਜਾਏਗਾ ਅਕਾਲੀ ਦਲ ਦਾ। ਐਸੇ ਹਾਲਾਤ ਕਿਉਂ, ਉਹ ਵੀ ਉਦੋਂ ਜਦੋਂ ਤੁਸੀਂ ਜਿਮਨੀ ਚੋਣ ਜਿੱਤੇ ਹੋ?
ਉਹ ਜਗ ਜੋਗਿੰਦਰ ਯਾਦਵ ਚੰਗੀ ਗੱਲ ਹੈ, ਸਮੇਂ ਲੱਗਿਆ ਰਹੇ।
ਪਰ ਕਿਉਂ ਉਹ ਇਦਾਂ ਦਾ ਤਰਕ ਦੇ ਰਹੇ ਆ, ਕਿਉਂ ਦਿੱਤਾ ਉਹਨਾਂ ਨੇ?
ਨਹੀਂ, ਪਹਿਲਾਂ ਪਹਿਲਾਂ ਜੋਗਿੰਦਰ ਯਾਦਵ ਕੇਜਰੀਵਾਲ ਨਾਲ ਸਮਝ ਲਏ, ਪਹਿਲਾਂ ਕੇਜਰੀਵਾਲ ਨਾਲ ਨਿਬੜ ਲਏ, ਫਿਰ ਸਾਡੇ ਵੱਲ ਆ ਜਾਏ।
ਤੁਸੀਂ ਉਹਨਾਂ ਦੇ ਜਿਹੜਾ ਤਰਕ ਹੈ ਕਿ ਉਹਦੇ ਨਾਲ ਕਿਸ ਨਜ਼ਰੀਏ ਤੋਂ ਲੈਂਦੇ ਹੋ?
ਮੈਂ ਤਾਂ ਮੈਂ ਤਾਂ ਕਹਿਣਾ ਉਹਨਾਂ ਨੇ ਕਹਿਣਾ, ਉਹਨੇ ਕਹਿਣਾ ਹੈ, ਉਹਦਾ ਰਾਈਟ ਬਣਦਾ ਹੈ, ਉਹਨੇ ਕਹਿਣਾ ਹੈ, ਡੈਮੋਕ੍ਰੇਸੀ ਹੈ। ਮੈਂ ਕਹਿਣਾ ਨਹੀਂ, ਮੈਂ ਇਹ ਕਹਿਣਾ ਕਿ ਪਰਮਾਤਮਾ ਦੀ ਕਿਰਪਾ ਨਾਲ ਤੇ ਸੰਗਤ ਜੋ ਜਨਤਾ ਹੈ, ਸੰਗਤ ਹੈ ਜਿਹਦੇ 'ਚ ਰੱਬ ਵਸਦਾ, ਉਹਦੀ ਕਿਰਪਾ ਨਾਲ ਜੋ ਪ੍ਰਕਾਸ਼ ਸਿੰਘ ਬਾਦਲ, ਜੋ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਲੋਕਾਂ ਵਾਸਤੇ ਦੇਣ ਹੈ, ਉਸ ਨੂੰ ਮੰਨਦਾ ਹੋਇਆ ਪਿਆਰ ਨਾਲ, ਜਿਵੇਂ ਇੱਥੇ ਵੋਟਾਂ ਪਾਈਆਂ ਨੇ ਇੱਕ ਲੱਖ ਤੋਂ ਉੱਪਰ ਨਹੀਂ ਤੇ ਬਾਈਕਾਟ ਕਰ ਸਕਦਾ ਸੀ, ਦਸ ਵੀਹ ਹਜ਼ਾਰ ਵੋਟ ਵੀ ਰਹਿ ਸਕਦੀ ਸੀ, ਇਹ ਵੀ ਕਿ ਪਿਆਰ ਨਾਲ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਸੇਵਾ ਦਾ ਮੌਕਾ ਦੇਗਾ, ਤਾਂ ਕਿ ਪੰਜਾਬ ਦੇ ਜਿਹੜੇ ਅਧੂਰਾ ਕੰਮ ਹੈ ਜੇ ਪਏ ਕੁਛ ਥੋੜ੍ਹਾ ਸਮਾਂ ਹੋਇਆ ਅਕਾਲੀ ਦਲ ਨੂੰ ਮਿਲਿਆ, ਸੱਠ ਸਾਲ 'ਚ ਕਾਂਗਰਸ ਨੇ ਨੁਕਸਾਨ ਕੀਤਾ, ਉਹਨੂੰ ਪੂਰਾ ਕਰ ਸਕੇ।
ਤੁਸੀਂ ਜਿਮਨੀ ਚੋਣ ਜਿੱਤ ਗਏ, ਪਰ ਚਰਚਾ ਇਹ ਹੋ ਰਹੀ ਹੈ, ਵਿਰੋਧੀ ਧਿਰਾਂ ਦੇ ਇਲਜ਼ਾਮ ਹੈ ਕਿ ਖਾਲੀ ਮੈਦਾਨ ਸੀ, ਇੱਕੋ ਭਲਵਾਨ ਘੁਲ ਰਿਹਾ ਸੀ, ਇਕੱਲਾ ਹੀ ਜਿੱਤ ਗਿਆ, ਰੇਸ 'ਚ ਵੀ ਇਕੱਲਾ ਹੀ ਭੱਜ ਰਿਹਾ ਸੀ।
ਉਹਨਾਂ ਨੇ ਹੋਰ ਕੀ ਖਾਲੀ ਮੈਦਾਨ ਕੀਤਾ ਕਿਉਂ? ਉਹਨਾਂ ਨੂੰ ਅਸੀਂ ਅਸੀਂ ਉਹਨੂੰ ਆਖਿਆ ਜਾਓ, ਕਿਉਂ ਭੱਜੇ, ਕਿਉਂ ਕਾਂਗਰਸ ਭੱਜੀ?
ਉਹਨਾਂ ਦਾ ਕਹਿਣਾ, ਤਰਕ ਉਹਨਾਂ ਨੇ ਇਹੀ ਦਿੱਤਾ ਕਿ ਅਸੀਂ ਤਾਂ ਚੋਣ ਨਹੀਂ ਲੜ ਰਹੇ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਮਾਮਲੇ ਤੇ ਅਸਤੀਫਾ ਹੋਇਆ ਸੀ, ਉਹ ਮਾਮਲਾ ਉੱਥੇ ਹੀ ਲਟਕਿਆ ਹੋਇਆ।
ਫਿਰ ਫਿਰ ਉਹ ਇਹ ਪ੍ਰਚਾਰ, ਮੈਂ ਕਹਿਣਾ ਫਿਰ ਉਹ ਇਹ ਪ੍ਰਚਾਰ ਕਰਦੇ ਜਾ ਕੇ ਕਾਂਗਰਸ ਕਿ ਆਪਾਂ ਵੋਟਾਂ ਨਹੀਂ ਪਾਉਣੀਆਂ, ਬਾਈਕਾਟ ਕਰਨਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਹੋਈ ਹੈ।
ਪੰਜਾਬ 'ਚ ਨਸ਼ੇ ਦਾ ਮੁੱਦਾ ਇੱਕ ਗੰਭੀਰ ਸਮੱਸਿਆ ਬਣ ਚੁੱਕੀ ਹੈ। ਨਸ਼ੇ ਦੀ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ ਸਹੁੰ ਚੁੱਕੀ ਸੀ ਕਿ ਉਹ ਨਸ਼ੇ ਨੂੰ ਖਤਮ ਕਰ ਦੇਣਗੇ, ਨਸ਼ੇ ਦੀ ਬੁਰਾਈ ਨੂੰ ਪੰਜਾਬ 'ਚੋਂ ਖਤਮ ਕਰਨਗੇ। ਕਿੱਥੇ ਕਮੀ ਰਹਿ ਗਈ? ਉਹ ਸਹੁੰ ਪੂਰੀ ਨਹੀਂ ਹੋਈ।
ਸਾਰੇ ਹਿੰਦ ਸਾਰੇ ਹਿੰਦੁਸਤਾਨ ਤੋਂ ਵੱਧ ਜ਼ੋਰ ਲਾ ਕੇ ਸਭ ਤੋਂ ਵੱਧ ਨਸ਼ਾ ਫੜ ਰਹੇ ਹਾਂ, ਸਭ ਤੋਂ ਵੱਧ ਕੇਸ ਕਰ ਰਹੇ ਹਾਂ, ਔਰ ਇਹ ਪ੍ਰੋਬਲਮ ਸਾਡੀ ਨਹੀਂ, ਸਾਰੇ ਦੇਸ਼ ਦੀ ਪ੍ਰੋਬਲਮ ਹੈ। ਜਾ ਕੇ ਗੁੜਗਾਉਂ ਦੇਖੋ ਕਿੰਨੀ ਹੈ, ਦਿੱਲੀ 'ਚ ਦੇਖੇ ਜਾਓ ਕਿੰਨੀ ਹੈ, ਬੰਬੇ ਕਲਕੱਤੇ ਜਾ ਕੇ ਦੇਖ ਲਓ ਕਿੰਨੀ ਹੈ, ਅਮਰੀਕਾ 'ਚ ਦੇਖ ਜਾ ਕੇ ਦੇਖ ਲਓ ਕਿੰਨੀ ਹੈ।
ਕੀ ਅਕਾਲੀ ਦਲ ਤੇ ਬੀਜੇਪੀ ਨੂੰ ਮਿਲ ਕੇ ਚੋਣ ਲੜਨੀ ਚਾਹੀਦੀ ਹੈ ਦੋ ਹਜ਼ਾਰ ਸਤਾਰਾਂ ਦੀ?
ਅਸੀਂ ਤਾਂ ਲੰਬੀ ਦੇਰ ਤੋਂ ਮਿਲ ਕੇ ਆਉਂਦੇ ਹਾਂ, ਹੁਣ ਵੀ ਮਿਲ ਕੇ ਹੀ ਸਾਡਾ ਤਾਂ
ਪਰ ਬੀਜੇਪੀ ਦੇ ਕਈ ਲੀਡਰ ਇਤਫਾਕ ਨਹੀਂ ਰੱਖਦੇ।
ਉਹਨਾਂ ਦੀ ਇੱਛਾ ਹੈ। ਲੀਡਰਸ਼ਿਪ ਫੈਸਲਾ ਤਾਂ ਸੀਨੀਅਰ ਲੀਡਰਸ਼ਿਪ ਨੇ ਕਰਨਾ ਹੁੰਦਾ, ਥੱਲੇ ਵਰਕਰਾਂ ਤਾਂ ਕੋਈ ਸਾਡਾ ਵੀ ਬੋਲ ਪੈਂਦਾ, ਉਹਨਾਂ ਦੇ ਬੋਲ ਪੈਂਦਾ।
ਕੀ ਅਕਾਲੀ ਦਲ, ਭੁੰਦੜ ਸਾਹਿਬ, ਵੈਸੇ ਕੀ ਅਕਾਲੀ ਦਲ ਇੰਨਾ ਕੁ ਸਟੈਂਡ ਰੱਖਦਾ ਕਿ ਵੀ ਅਕਾਲੀ ਦਲ ਅੱਜ ਆਪਣੇ ਬਲਬੂਤੇ ਤੇ ਜਿੱਤ ਸਕਦਾ, ਬੀਜੇਪੀ ਤੋਂ ਵੱਖ ਹੋ ਕੇ ਜਿੱਤ ਸਕਦਾ?
ਬਿਲਕੁਲ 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 ਬਿਲਕੁਲ
ਕੀ ਇਸ ਵਿੱਚ ਤੇ ਵਿਚਾਰ ਹੋ ਸਕਦਾ?
ਨਹੀਂ, ਵਿਚਾਰ ਤਾਂ ਪਾਰਟੀ ਸਾਡੀ ਪਾਲਿਸੀ ਹੈ ਕਿ ਨਹੀਂ ਪੰਜਾਬ ਦੇ ਮਾਹੌਲ ਵਾਸਤੇ ਜ਼ਰੂਰੀ ਹੈ, ਤੇ ਜੇ ਕੋਈ ਕਹਿੰਦਾ ਵੀ ਨਹੀਂ ਉਹਦੀ ਮਰਜ਼ੀ ਹੈ, ਕੋਈ ਸਾਨੂੰ ਕੋਈ ਪ੍ਰੋਬਲਮ ਨਹੀਂ ਕਿ ਅਸੀਂ
ਕੀ ਇਸ ਮੁੱਦੇ ਤੇ ਕਦੇ ਚਰਚਾ ਹੋਈ ਹੈ ਬਾਦਲ ਸਾਹਿਬ ਨਾਲ ਜਾਂ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ?
ਨਾ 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 ਇਸ ਤੇ ਲੋੜ ਹੀ ਨਹੀਂ ਪਈ ਅਜੇ, ਆਇਆ ਨਹੀਂ, ਇਸ਼ੂ ਨਹੀਂ ਆਇਆ ਜੇ। ਜਦੋਂ ਇਕੱਲੇ ਹੋਣ ਦਾ ਇਸ਼ੂ ਆਏਗਾ ਉਦੋਂ ਆਏਗੀ।
ਭੁੰਦੜ ਸਾਹਿਬ, ਆਖਿਰ ਐਸਾ ਕੀ ਹੋਇਆ ਕਿ ਪੰਜਾਬ ਦੀ ਜਨਤਾ, ਪੰਜਾਬ ਦਾ ਵੋਟਰ ਕਾਂਗਰਸ ਨੂੰ ਬਥੇਰਾ ਪਹਿਲਾਂ ਮੌਕਾ ਦਿੱਤਾ, ਅਕਾਲੀ ਦਲ ਕਹਿੰਦਾ ਸੀ ਕਿ ਜਨਤਾ ਦੀ ਪਾਰਟੀ ਹੈ, ਪੰਥ ਦੀ ਪਾਰਟੀ ਹੈ, ਆਖਿਰ ਕੇਜਰੀਵਾਲ ਵੱਲ ਇੰਨਾ ਝੁਕਾਅ ਕਿਉਂ ਹੋਇਆ?
ਕੋਈ ਝੁਕਾਅ ਨਹੀਂ, ਹਾਲਾਤ ਹੁੰਦੇ ਨੇ, ਕੁਛ ਲੋਕ ਹਮੇਸ਼ਾ ਹੀ ਇਸ ਤਰ੍ਹਾਂ ਹੁੰਦੇ ਨੇ ਜਿਹੜੇ ਕਿਸੇ ਚੀਜ਼ ਤੋਂ ਸੈਟਿਸਫਾਈਡ ਨਹੀਂ। ਰਹੀ ਗੱਲ ਅਕਾਲੀ ਦਲ ਉਵੇਂ ਹੈ, ਉਵੇਂ ਮਜ਼ਬੂਤੀ ਹੈ, ਅਕਾਲੀ ਦਲ ਦਾ ਕੇਡਰ ਉਵੇਂ ਹੀ ਖੜ੍ਹਾ, ਅਕਾਲੀ ਦਲ ਦੀ ਵੋਟ ਉਵੇਂ ਹੀ ਖੜ੍ਹੀ ਹੈ।
ਭਗਵੰਤ ਮਾਨ ਹੋਰਾਂ ਨੇ, ਉਹ ਕਹਿੰਦੇ ਕਿ ਮੈਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚੋਣ ਲੜਾਂਗਾ। ਕੀ ਅਕਾਲੀ ਦਲ ਇਸ ਚੈਲੰਜ ਨੂੰ ਕਬੂਲ ਕਰਦਾ?
ਤੇ ਸਾਨੂੰ ਤਾਂ ਚੈਲੰਜ ਲੋੜ ਹੀ, ਜਿੱਥੇ ਜੀ ਕੀਤਾ ਲੜਨ, ਅਸੀਂ ਕਦੋਂ ਹਟਾਉਂਦੇ ਹਾਂ।
ਇਹ ਸਨ Balwinder Singh Bhundar, ਅਕਾਲੀ ਦਲ ਦੇ ਸੀਨੀਅਰ ਲੀਡਰ ਨੇ। ਲਗਾਤਾਰ ਸਿਆਸਤ ਦੇ ਰੁਖ ਬਦਲਦੇ ਇਹਨਾਂ ਨੇ ਦੇਖੇ ਨੇ। ਅੱਜ ਇਹਨਾਂ ਦਾ ਦਾਅਵਾ ਹੈ ਕਿ ਹਾਲਾਤ ਜੋ ਵੀ ਹੋਣ, ਆਮ ਆਦਮੀ ਪਾਰਟੀ ਜੋ ਵੀ ਦਾਅਵੇ ਕਰੇ, ਪਰ ਪੰਜਾਬ ਦਾ ਹਾਲਾਤ, ਪੰਜਾਬ ਦੇ ਹਾਲਾਤ ਅੱਜ ਵੀ ਇਹਨਾਂ ਦੇ ਅਨੁਕੂਲ ਨੇ ਔਰ ਹਰ ਹਾਲਤ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫਿਰ ਤੋਂ ਆਪਣੀ ਸਰਕਾਰ ਬਣਾਉਣ ਜਾ ਰਿਹਾ। ਪਰ ਸਰਕਾਰ ਬਣੇਗੀ ਕਿਸ ਦੀ, ਇਹ ਪੰਜਾਬ ਦਾ ਵੋਟਰ ਤੈਅ ਕਰੇਗਾ, ਆਉਣ ਵਾਲਾ ਸਮਾਂ ਤੈਅ ਕਰੇਗਾ। ਨਪਿੰਦਰ ਸਿੰਘ ਬਰਾੜ, ABP Sanjha, ਚੰਡੀਗੜ੍ਹ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ A B P Sanjha।